ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਹੀ ਬੀਜੇਪੀ ਵਿੱਚ ਜਾਣ ਬਾਰੇ ਨਵਾਂ ਤੇ ਵੱਡਾ ਖੁਲਾਸਾ ਕਰ ਦਿੱਤਾ ਹੈ। ਅੱਜ ਗਿਆਰਾਂ ਫਰਵਰੀ ਸ਼ਾਮ ਤੱਕ ਸੈਂਕੜੇ ਖਬਰਾਂ ਦੇ ਵਿੱਚੋਂ ਪੰਜ ਵੱਡੀਆਂ ਖਬਰਾਂ ਨੇ, ਜਿਨ੍ਹਾਂ ਦੀ ਦਿੰਨੇ ਆ ਪੂਰੀ ਜਾਣਕਾਰੀ ਤੇ ਨਾਲੇ ਦੱਸਾਂਗੇ ਹਰ ਖਬਰ ਦਾ ਪਰਦੇ ਪਿਛਲਾ ਅਸਲੀ ਸੱਚ। ਗੌਰ ਨਾਲ ਪੂਰਾ ਅਖੀਰ ਤੱਕ ਸੁਣ ਲਿਓ। ਮੈਂ ਹਾਂ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ ਤੇ ਤੁਸੀਂ ਦੇਖ ਰਹੇ ਹੋ Live Sach TV. ਪਹਿਲੀ ਵੱਡੀ ਖਬਰ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਖੁਦ ਹੀ ਬੀਜੇਪੀ ਵਿੱਚ ਜਾਣ ਜਾਂ ਨਾ ਜਾਣ ਦਾ ਵੱਡਾ ਖੁਲਾਸਾ ਕੀਤਾ ਹੈ। ਔਰ ਦੂਜੀ ਵੱਡੀ ਖਬਰ ਹੈ ਕਿ ਪ੍ਰਤਾਪ ਬਾਜਵਾ ਹੁਣ ਬੀਜੇਪੀ ਵਿੱਚ ਜਾਣਗੇ। ਇਹ ਖੁਲਾਸਾ ਇੱਕ ਵੱਡੇ ਆਗੂ ਨੇ ਕੀਤਾ ਔਰ ਵੱਡੀ ਗੱਲ ਉਹਨਾਂ ਨੇ ਆਖੀ ਹੈ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦੇ ਦਿੰਨੇ ਆ। ਅਗਲੀ ਵੱਡੀ ਖਬਰ ਹੈ ਕਿ ਅਮਰੀਕਾ ਤੋਂ ਭਾਰਤੀ ਨੌਜਵਾਨਾਂ ਨੂੰ ਵਾਪਸ ਭੇਜਣ ਤੋਂ ਬਾਅਦ ਹੁਣ ਯੂਕੇ ਨੇ, ਬ੍ਰਿਟੇਨ ਨੇ ਵੀ ਭਾਰਤੀ ਨੌਜਵਾਨਾਂ ਨੂੰ ਉੱਥੋਂ ਕੱਢਣ ਦੀ ਕਵਾਇਦ ਸ਼ੁਰੂ ਕਰ ਦਿੱਤੀ ਹੈ ਤੇ ਅੱਜ ਉੱਥੇ ਸੈਂਕੜੇ ਨੌਜਵਾਨ ਮੁੰਡੇ ਕੁੜੀਆਂ ਤੇ ਛਾਪੇ ਮਾਰ ਕੇ ਉਹਨਾਂ ਨੂੰ ਫੜਿਆ ਗਿਆ। ਅਗਲੀ ਵੱਡੀ ਖਬਰ ਹੈ ਕਿ ਰਾਜਾ ਵੜਿੰਗ ਨੇ ਸੰਸਦ ਦੇ ਵਿੱਚ ਭੜਥੂ ਪਾਇਆ ਔਰ ਵੱਡੀਆਂ ਗੱਲਾਂ ਬੋਲੀਆਂ ਨੇ। ਬੀਜੇਪੀ ਉਹਨਾਂ ਦਾ ਭਾਸ਼ਣ ਸੁਣਦੀ ਰਹਿ ਗਈ। ਅਗਲੀ ਵੱਡੀ ਖਬਰ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਜਥੇਦਾਰੀ ਦੇ ਅਹੁਦੇ ਤੋਂ ਪੱਕੇ ਤੌਰ ਤੇ ਹਟਾਉਣ ਤੋਂ ਬਾਅਦ ਅੱਜ ਬਹੁਤ ਵੱਡੀ ਭੜਾਸ ਕੱਢੀ ਹੈ ਤੇ ਵੱਡੇ ਬਿਆਨ ਦਿੱਤੇ ਨੇ। ਇੱਥੋਂ ਤੱਕ ਕਿਹਾ ਕਿ ਸੁਖਬੀਰ ਬਾਦਲ ਅਕਾਲ ਤਖਤ ਸਾਹਿਬ ਨੂੰ ਟੱਕਰ ਮਾਰ ਰਿਹਾ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਦੇ ਆ ਕਿ ਹੋਰ ਕੀ ਕੀ ਕੁਝ ਕਿਹਾ ਤੇ ਅੱਗੋਂ ਕੀ ਕੀ ਜਵਾਬ ਆਏ ਨੇ। ਅਗਲੀ ਵੱਡੀ ਖਬਰ ਹੈ ਕਿ ਇੱਕ ਬੰਦਾ ਅੱਜ ਅਦਾਲਤ ਦੇ ਵਿੱਚ ਜੱਜ ਦੇ ਡੈਸਕ ਤੇ ਚੜ ਗਿਆ, ਫਿਰ ਕੀ ਕੁਝ ਹੋਇਆ ਇਹ ਵੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਹੁਣ ਆਪਾਂ ਪਹਿਲੀ ਖਬਰ ਤੋਂ ਸ਼ੁਰੂ ਕਰੀਏ। ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਪਿਛਲੇ ਦਿਨੀ ਕਾਂਗਰਸ ਦੇ ਆਗੂ ਐਲਓਪੀ ਪ੍ਰਤਾਪ ਸਿੰਘ ਬਾਜਵਾ ਨੇ ਵੱਡਾ ਦੋਸ਼ ਲਾਇਆ ਸੀ ਕਿ ਉਹ ਹੁਣ ਬੀਜੇਪੀ 'ਚ ਜਾਣਗੇ ਤੇ ਜਲਦ ਹੀ ਉਹ ਬੀਜੇਪੀ ਦੇ ਵਿੱਚ ਹੋਣਗੇ। ਔਰ ਨਾਲ ਹੀ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀ ਕਿ ਭਗਵੰਤ ਮਾਨ ਦੀ ਬੀਜੇਪੀ ਬੀਜੇਪੀ ਵਿੱਚ ਜਾਣ ਦੀ ਵਿਚੋਲਗੀ ਕੇਂਦਰੀ ਮੰਤਰੀ ਰਵਨੀਤ ਬਿੱਟੂ ਕਰ ਰਿਹਾ ਹੈ। ਤਾਂ ਉਸ ਤੋਂ ਬਾਅਦ ਵੱਡਾ ਰੌਲਾ ਪਿਆ ਸੀ, ਤਰ੍ਹਾਂ ਤਰ੍ਹਾਂ ਦੀ ਚਰਚਾ ਹੋਈ ਸੀ ਤੇ ਹੁਣ ਆਮ ਆਦਮੀ ਪਾਰਟੀ ਵੱਲੋਂ ਇਹ ਸਾਰੇ ਕੁਝ ਦਾ ਜਵਾਬ ਦਿੱਤਾ ਗਿਆ ਤੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਖੁਦ ਬੋਲੇ ਨੇ। ਉਹਨਾਂ ਨੇ ਕਿਹਾ, ਉਹ ਕਹਿੰਦੇ ਸਾਡੀ ਪਾਰਟੀ ਸਟੈਂਡ ਵਾਲੇ ਲੋਕਾਂ ਦੀ ਆ, ਅਸੀਂ ਥਾਂ ਥਾਂ ਨਹੀਂ ਜਾਂਦੇ ਔਰ ਕਾਂਗਰਸ ਜਿਹੜੀ ਆ ਇਹਨਾਂ ਦੇ ਵਿੱਚ ਕਲਚਰ ਹੈ ਟਪੂਸੀਆਂ ਮਾਰਨ ਦਾ, ਇਧਰੋਂ ਇੱਧਰ ਤੇ ਉਧਰੋਂ ਉਧਰ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਕਾਂਗਰਸ ਦੇ ਹੋਰ ਲੀਡਰ ਵੀ ਬੀਜੇਪੀ 'ਚ ਜਾਂਦੇ ਨਜ਼ਰ ਆਉਣਗੇ। ਉਧਰ ਜਿਹੜੇ ਮੀਤ ਹੇਅਰ ਨੇ, ਐਮਪੀ ਨੇ ਪਾਰਲੀਮੈਂਟ 'ਚ, ਪਹਿਲਾਂ ਕੈਬਨਿਟ ਮੰਤਰੀ ਸੀ ਪੰਜਾਬ ਦੇ, ਉਹਨਾਂ ਨੇ ਕਿਹਾ, ਉਹ ਕਹਿੰਦੇ ਜਿਹੜਾ ਪ੍ਰਤਾਪ ਸਿੰਘ ਬਾਜਵਾ ਕਹਿੰਦਾ ਹੈ ਕਿ ਭਗਵੰਤ ਮਾਨ ਬੀਜੇਪੀ 'ਚ ਜਾ ਰਿਹਾ ਹੈ, ਉਹਨੂੰ ਪੁੱਛੋ ਵੀ ਜਦੋਂ ਹੁਣ ਪੰਜਾਬ 'ਚ ਬੀਜੇਪੀ ਦੀ ਲੀਡਰਸ਼ਿਪ ਦੀ ਮੀਟਿੰਗ ਹੁੰਦੀ ਆ, ਅੱਧੇ ਨਾਲੋਂ ਜ਼ਿਆਦਾ ਵਿੱਚ ਕਾਂਗਰਸੀ ਹੁੰਦੇ ਨੇ। ਕਹਿੰਦਾ ਅਖਬਾਰ 'ਚ ਛਪੀ ਫੋਟੋ ਵੇਖ ਕੇ ਲੋਕਾਂ ਨੂੰ ਭੁਲੇਖਾ ਪੈ ਜਾਂਦਾ ਵੀ ਇਹ ਮੀਟਿੰਗ ਬੀਜੇਪੀ ਦੀ ਆ ਕਿ ਕਾਂਗਰਸ ਦੀ ਆ। ਮੀਤ ਹੇਰ ਨੇ ਇੱਥੋਂ ਤੱਕ ਕਿਹਾ, ਉਹ ਕਹਿੰਦਾ ਤੁਸੀਂ ਦੇਖੋ ਸੁਨੀਲ ਜਾਖੜ ਅੱਜ ਬੀਜੇਪੀ ਦਾ ਪ੍ਰਧਾਨ ਪੰਜਾਬ ਦਾ, ਪਹਿਲਾਂ ਉਹ ਕਾਂਗਰਸ ਦਾ ਪ੍ਰਧਾਨ ਸੀ ਪੰਜਾਬ ਦਾ। ਔਰ ਇੱਥੋਂ ਤੱਕ ਕਿਹਾ, ਉਹ ਕਹਿੰਦੇ ਕਿ ਜਿਹੜਾ ਪ੍ਰਤਾਪ ਸਿੰਘ ਬਾਜਵਾ ਕਹਿੰਦਾ ਉਹਦਾ ਸਕਾ ਭਰਾ ਫਤਿਹ ਜੰਗ ਬਾਜਵਾ ਬੀਜੇਪੀ 'ਚ ਹੈ। ਆਉਣ ਵਾਲੇ ਦਿਨਾਂ 'ਚ ਜਿਹੜਾ ਪ੍ਰਤਾਪ ਸਿੰਘ ਬਾਜਵਾ ਹੈ ਇਹ ਵੀ ਬੀਜੇਪੀ 'ਚ ਹੋਵੇਗਾ। ਉਹ ਕਹਿੰਦੇ ਹੁਣ ਕਾਂਗਰਸ 'ਚੋਂ ਬੀਜੇਪੀ ਵੱਲ ਜਾਣ ਵਾਲੇ ਲੀਡਰਾਂ ਦੀ ਜਿਹੜੀ ਕਤਾਰ ਹੈ ਉਹਦੇ 'ਚ ਸਭ ਤੋਂ ਪਹਿਲੇ ਨੰਬਰ ਤੇ ਪ੍ਰਤਾਪ ਸਿੰਘ ਬਾਜਵਾ ਬੀਜੇਪੀ ਵਿੱਚ ਜਾਣ ਵਾਲੇ ਨੇ। ਇਹ ਗੱਲ ਮੀਤ ਹੇਰ ਨੇ ਆਖੀ ਹੈ। ਅਗਲੀ ਗੱਲ ਜਿਹੜੀ ਮੀਤ ਹੇਰ ਨੇ ਆਖੀ, ਉਹ ਕਹਿੰਦੇ ਕਿ ਇਹਨਾਂ ਤੋਂ ਆਪਦੇ ਸੰਭਦੇ ਨਹੀਂ ਤੇ ਸਾਡੀਆਂ ਗੱਲਾਂ ਕਰਦੇ ਨੇ। ਭਗਵੰਤ ਮਾਨ ਨੇ ਵੀ ਅੱਜ ਆਖਿਆ, ਉਹ ਕਹਿੰਦਾ ਪ੍ਰਤਾਪ ਸਿੰਘ ਬਾਜਵਾ ਨੂੰ ਇਹ ਸੋਚਣਾ ਚਾਹੀਦਾ ਕਿ ਉਹਦੇ ਨਾਲ ਕਿੰਨੇ ਕੁ ਕਾਂਗਰਸੀ ਨੇ, ਕਿੰਨੇ ਕੁ ਉਹਦੇ ਨਾਲ ਕਾਂਗਰਸ ਦੇ ਐਮਐਲਏ ਨੇ। ਦਿੱਲੀ 'ਚ ਉਹਨਾਂ ਨੂੰ ਇੱਕ ਵੀ ਸੀਟ ਲੋਕਾਂ ਨੇ ਨਹੀਂ ਜਿਤਾਈ। ਭਗਵੰਤ ਮਾਨ ਕਹਿੰਦਾ ਜਿਨ੍ਹਾਂ ਦੀ ਦਿੱਲੀ 'ਚ ਜ਼ੀਰੋ ਸੀਟ ਆਈ ਹੈ, ਆਂਡਾ ਆਇਆ, ਉਹ ਵੀ ਢੋਲ ਵਜਾ ਕੇ ਭੰਗੜੇ ਪਾਉਂਦੇ ਦਿਖੇ। ਔਰ ਉਧਰ ਜਿਹੜੇ ਕੁਲਦੀਪ ਧਾਲੀਵਾਲ ਆਮ ਆਦਮੀ ਪਾਰਟੀ ਦੇ ਮੰਤਰੀ ਨੇ, ਉਹਨਾਂ ਨੇ ਕਿਹਾ, ਕਹਿੰਦੇ ਪ੍ਰਤਾਪ ਸਿੰਘ ਬਾਜਵਾ ਪਾਗਲ ਹੋ ਗਿਆ ਹੈ, ਮੈਂਟਲ ਹੋ ਗਿਆ, ਦਿਮਾਗ ਹਿੱਲ ਗਿਆ ਔਰ ਇਹਨੂੰ ਇਲਾਜ ਦੀ ਲੋੜ ਹੈ। ਕਹਿੰਦਾ ਇਸ ਕਰਕੇ ਬੇਥਵੀਆਂ ਭਰੇ ਬਿਆਨ ਦਿੱਤੇ ਜਾ ਰਹੇ ਨੇ। ਕੁਲਦੀਪ ਧਾਲੀਵਾਲ ਨੇ ਆਖਿਆ, ਕਹਿੰਦਾ ਪ੍ਰਤਾਪ ਸਿੰਘ ਬਾਜਵਾ ਨੇ ਓਨੇ ਝੂਠ ਦੋ ਸਾਲਾਂ 'ਚ ਠੋਕ ਦਿੱਤੇ ਜਿੰਨੇ ਪਿਛਲੇ ਸੱਤਰ ਸਾਲਾਂ 'ਚ ਸਾਰੀ ਕਾਂਗਰਸ ਨੇ ਮਾਰੇ ਸੀ। ਔਰ ਇਹ ਗੱਲਾਂ ਕੁਲਦੀਪ ਸਿੰਘ ਧਾਲੀਵਾਲ ਨੇ ਆਖੀਆਂ ਨੇ। ਪਰ ਸੱਚ ਕੀ ਹੈ? ਵੇਖੋ ਜੀ, ਕੀ ਭਗਵੰਤ ਮਾਨ ਬੀਜੇਪੀ 'ਚ ਜਾ ਸਕਦੇ ਨੇ? ਇਹਦਾ ਜਵਾਬ ਇਹ ਆ ਵੀ ਭਰਾਵੋ ਕੁਝ ਵੀ ਹੋ ਸਕਦਾ ਹੈ। ਤੁਸੀਂ ਦੱਸੋ ਕੀ ਤੁਸੀਂ ਪਹਿਲਾਂ ਤਿੰਨ ਸਾਲ ਪਹਿਲਾਂ ਕਦੇ ਸੋਚਿਆ ਸੀ ਵੀ ਕੈਪਟਨ ਅਮਰਿੰਦਰ ਬੀਜੇਪੀ 'ਚ ਚਲਾ ਜਾਊਗਾ? ਅੱਜ ਤੋਂ ਚਾਰ ਸਾਲ ਪਹਿਲਾਂ ਕੈਪਟਨ ਅਮਰਿੰਦਰ, ਸੁਨੀਲ ਜਾਖੜ ਔਰ ਮਨਪ੍ਰੀਤ ਬਾਦਲ, ਰਾਣਾ ਗੁਰਮੀਤ ਸਿੰਘ ਸੋਢੀ, ਇਹ ਸਾਰੇ ਬੀਜੇਪੀ ਦੇ ਕੱਟੜ ਵਿਰੋਧੀ ਸੀ ਔਰ ਇੱਥੋਂ ਤੱਕ ਕਹਿੰਦੇ ਸੀ ਕਿ ਬੀਜੇਪੀ ਫਿਰਕਾ ਪ੍ਰਸਤ ਪਾਰਟੀ ਹੈ, ਇਹਨੇ ਭਾਰਤ ਦਾ ਬੇੜਾ ਗਰਕ ਕਰਤਾ। ਮੋਦੀ ਦੇ ਉੱਪਰ ਛੱਤੀ ਛੱਤੀ ਸਵਾਲ ਚੁੱਕਦੇ ਸੀ। ਇੱਕਦਮ ਬੀਜੇਪੀ 'ਚ ਚਲੇ ਗਏ ਨਾ। ਇਸ ਕਰਕੇ ਕੁਝ ਵੀ ਹੋ ਸਕਦਾ ਹੈ। ਇਹ ਜਿਹੜੀ ਵੋਟ ਸਿਆਸਤ ਹੈ ਭਾਰਤ ਦੀ, ਇਹ ਬੜੀ ਮੌਕਾ ਪ੍ਰਸਤ ਸਿਆਸਤ ਹੈ, ਇਹਦੇ ਵਿੱਚ ਕੁਝ ਵੀ ਹੋ ਸਕਦਾ ਹੈ। ਹੁਣ ਅਗਲੀ ਖਬਰ ਤੇ ਆਪਾਂ ਗੱਲ ਕਰਦੇ ਹਾਂ ਜੀ। ਅਮਰੀਕਾ ਨੇ ਪਿਛਲੇ ਦਿਨੀ ਇੱਕ ਸੌ ਚਾਰ ਭਾਰਤੀਆਂ ਦਾ ਜਹਾਜ਼ ਭਰ ਕੇ ਹੱਥ ਕੜੀਆਂ ਬੇੜੀਆਂ 'ਚ ਜਕੜ ਕੇ ਪੰਜਾਬ ਭੇਜਿਆ ਸੀ। ਉਸ ਤੋਂ ਬਾਅਦ ਅਮਰੀਕਾ ਚਾਰ ਸੌ ਸਤਾਸੀ ਜਣਿਆਂ ਨੂੰ ਹੋਰ ਭਾਰਤ ਭੇਜਣ ਦੀ ਲਿਸਟ ਭੇਜ ਚੁੱਕਾ ਹੈ। ਪਰ ਉਧਰ ਹੁਣ ਅਮਰੀਕਾ ਤੋਂ ਬਾਅਦ ਯੂਕੇ ਯਾਨੀ ਕਿ ਬ੍ਰਿਟੇਨ ਨੇ ਵੀ ਸੈਂਕੜੇ ਭਾਰਤੀਆਂ ਨੂੰ ਉੱਥੇ ਗ੍ਰਿਫਤਾਰ ਕਰ ਲਿਆ। ਅੱਜ ਉੱਥੇ ਛਾਪੇਮਾਰੀ ਹੋਈ ਸਟੋਰਾਂ ਤੇ ਔਰ ਕੰਮ ਕਰਨ ਵਾਲੀਆਂ ਥਾਵਾਂ ਤੇ, ਔਰ ਕਾਫੀ ਮੁੰਡੇ ਕੁੜੀਆਂ ਉੱਥੇ ਫੜੇ ਗਏ। ਹੁਣ ਬ੍ਰਿਟੇਨ ਕਹਿੰਦਾ ਕਿ ਅਸੀਂ ਵੀ ਅਮਰੀਕਾ ਵਾਂਗ ਇੱਥੋਂ ਕੱਢਣੇ ਨੇ ਤੇ ਵਾਪਸ ਭੇਜਣੇ ਨੇ। ਹੁਣ ਇੱਥੇ ਵੱਡਾ ਸਵਾਲ ਬਣ ਗਿਆ ਭਰਾਓ, ਜੇਕਰ ਇਹਨਾਂ ਸਾਰੇ ਦੇਸ਼ਾਂ ਨੇ ਇਸੇ ਤਰ੍ਹਾਂ ਸਾਡੇ ਧੀਆਂ ਪੁੱਤ ਜਿਹੜੇ ਉਧਰ ਗਏ ਨੇ ਉਹ ਕੱਢਣੇ ਸ਼ੁਰੂ ਕਰ ਦਿੱਤੇ ਤਾਂ ਬਣੇਗਾ ਕੀ? ਅਮਰੀਕਾ ਤੋਂ ਜਾਣਕਾਰੀ ਆ ਰਹੀ ਹੈ ਕਿ ਸੱਤ ਲੱਖ ਪੱਚੀ ਹਜ਼ਾਰ ਤਾਂ ਇਕੱਲੇ ਅਮਰੀਕਾ ਦੇ ਵਿੱਚ ਨੇ ਭਾਰਤੀ, ਜਿਨ੍ਹਾਂ ਨੂੰ ਉਹ ਗੈਰ ਕਾਨੂੰਨੀ ਮੰਨੀ ਬੈਠਾ। ਇਸੇ ਤਰ੍ਹਾਂ ਹੀ ਯੂਕੇ, ਇਸੇ ਤਰ੍ਹਾਂ ਆਸਟ੍ਰੇਲੀਆ ਤੇ ਸਾਰੇ ਦੇਸ਼। ਤਾਂ ਫਿਰ ਇਹਦਾ ਮਤਲਬ ਤਾਂ ਦਸ ਲੱਖਾਂ ਦੀ ਗਿਣਤੀ 'ਚ ਵਾਪਸ ਆਉਣਗੇ, ਉਹਨਾਂ ਨੂੰ ਭਾਰਤ ਰੱਖੇਗਾ ਕਿੱਥੇ? ਉਹਨਾਂ ਦੇ ਰੁਜ਼ਗਾਰ ਦਾ ਪ੍ਰਬੰਧ ਕੀ ਹੋਵੇਗਾ? ਵੈਸੇ ਰੁਜ਼ਗਾਰ ਦਾ ਪ੍ਰਬੰਧ ਇੱਥੇ ਪੁੱਛਣਾ ਹੀ ਹਾਸੋਹੀਣੀ ਗੱਲ ਹੈ, ਕਿਉਂਕਿ ਜਿਹੜੇ ਇੱਥੇ ਹੀ ਰਹਿ ਰਹੇ ਨੇ ਉਹਨਾਂ ਨੂੰ ਕਿਹੜਾ ਰੁਜ਼ਗਾਰ ਦਿੱਤਾ ਜਾ ਰਿਹਾ ਹੈ? ਉਹ ਵੀ ਵਿਹਲੇ ਫਿਰਦੇ ਨੇ, ਬੁਰੀਆਂ ਹਾਲਤਾਂ 'ਚ ਨੇ। ਸੋ ਜਿਹੜੇ ਉਧਰੋਂ ਆਉਣਗੇ ਉਹਨਾਂ ਦਾ ਭਾਰਤ ਸਰਕਾਰ ਕੀ ਕਰੇਗੀ, ਇਹ ਵੱਡਾ ਸਵਾਲ ਹੈ। ਤਾਂ ਸਵਾਲ ਦਾ ਜਵਾਬ ਤੇ ਪਰਦੇ ਪਿਛਲਾ ਸੱਚ ਇਹ ਹੈ ਕਿ ਭਾਰਤ ਸਰਕਾਰ ਦੀਆਂ ਨਲਾਇਕੀਆਂ ਕਰਕੇ, ਸਾਡੇ ਸਿਸਟਮ ਤੇ ਸਿਆਸਤਾਂ ਦੀ ਜਿਹੜੀ ਬੇਵਕੂਫੀ ਤੇ ਬੇਈਮਾਨੀ ਕਰਕੇ, ਗਲਤ ਨੀਤੀਆਂ ਕਰਕੇ ਹੀ ਤਾਂ ਇੱਥੋਂ ਸਾਡੇ ਧੀਆਂ ਪੁੱਤਾਂ ਨੂੰ ਉਧਰ ਜਾਣਾ ਪੈ ਰਿਹਾ, ਵਰਨਾ ਜਾਣ ਦੀ ਲੋੜ ਹੀ ਨਹੀਂ ਸੀ। ਜੇਕਰ ਇੱਥੇ ਸਭ ਕੁਝ ਸਹੀ ਹੁੰਦਾ, ਕਿਹਨੇ ਜਾਣਾ ਸੀ ਉੱਥੇ? ਕਿਸੇ ਨੇ ਨਹੀਂ ਜਾਣਾ ਸੀ। ਸੋ ਜੇਕਰ ਜਾਣਾ ਪੈ ਰਿਹਾ ਤਾਂ ਨਲਾਇਕੀ ਸਿਸਟਮ ਦੀ ਹੈ, ਰਾਜ ਪ੍ਰਬੰਧ ਦੀ ਹੈ, ਔਰ ਸਾਰੀਆਂ ਪਾਰਟੀਆਂ ਨੇ ਹੁਣ ਤੱਕ ਰਾਜ ਕੀਤਾ ਹੈ। ਅਗਲੀ ਵੱਡੀ ਖਬਰ ਹੈ ਭਰਾਓ, ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੇ ਜਥੇਦਾਰ ਦੇ ਅਹੁਦੇ ਤੋਂ ਪੱਕੇ ਤੌਰ ਤੇ ਹਟਾ ਦਿੱਤਾ ਗਿਆ ਤੇ ਅੱਜ ਗਿਆਨੀ ਹਰਪ੍ਰੀਤ ਨੇ ਫਿਰ ਰੱਜ ਕੇ ਭੜਾਸ ਕੱਢੀ ਹੈ। ਉਹ ਕਹਿੰਦੇ ਸੁਖਬੀਰ ਬਾਦਲ ਜਿਹੜਾ ਇਹ ਅਕਾਲ ਤਖਤ ਸਾਹਿਬ ਨਾਲ ਭਿੜ ਰਿਹਾ, ਅਕਾਲ ਤਖਤ ਸਾਹਿਬ ਨਾਲ ਟੱਕਰ ਮਾਰ ਰਿਹਾ, ਔਰ ਬਹੁਤ ਵੱਡੀ ਗੱਲ ਗਿਆਨੀ ਹਰਪ੍ਰੀਤ ਨੇ ਸੁਖਬੀਰ ਬਾਦਲ ਬਾਰੇ ਬੋਲੀ ਹੈ। ਉਹ ਕਹਿੰਦੇ ਕਿ ਜੇਕਰ ਸਿੱਖ ਸੰਗਤ ਚੋਂ ਕੋਈ ਬਚਿੱਤਰ ਸਿੰਘ ਪੈਦਾ ਹੋ ਗਿਆ ਤੇ ਕਲਗੀਧਰ ਦਾ ਥਾਪੜਾ ਲੈ ਕੇ ਆ ਗਿਆ ਤਾਂ ਫਿਰ ਪਤਾ ਨਹੀਂ ਲੱਗਣਾ ਕਿੱਥੇ ਕੀ ਕੀ ਕੁਝ ਹੋ ਜਾਣਾ। ਉਹਨਾਂ ਦਾ ਇਸ਼ਾਰਾ ਸ਼ਾਇਦ ਉਸ ਘਟਨਾ ਵੱਲ ਸੀ ਜਿਹੜੀ ਸੁਖਬੀਰ ਬਾਦਲ ਤੇ ਗੋਲੀ ਚੱਲੀ ਤੇ ਉਹ ਬਚ ਗਿਆ ਸੀ। ਹੁਣ ਸੁਖਬੀਰ ਬਾਦਲ ਹੋਰੀਂ ਤੇ ਅਕਾਲੀ ਦਲ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਤੇ ਹਮਲਾ ਕਰ ਰਿਹਾ ਤੇ ਗਿਆਨੀ ਹਰਪ੍ਰੀਤ ਸਿੰਘ ਤੇ ਉਹਨਾਂ ਦੇ ਸਮਰਥਕ ਅਕਾਲੀ ਦਲ ਨੂੰ ਘੇਰ ਰਹੇ ਨੇ। ਗਿਆਨੀ ਹਰਪ੍ਰੀਤ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਅੱਜ, ਗਿਆਨੀ ਹਰਪ੍ਰੀਤ ਸਿੰਘ ਜੀ ਕਹਿੰਦੇ ਕਿ ਅਕਾਲੀ ਦਲ ਭਗੌੜਾ ਹੋ ਗਿਆ। ਉਹ ਕਹਿੰਦੇ ਅਕਾਲ ਤਖਤ ਤੋਂ ਭਗੌੜਾ ਹੋ ਗਿਆ। ਹੁਣ ਕਹਿੰਦੇ ਇਹ ਅਕਾਲੀ ਦਲ ਨਹੀਂ, ਇਹ ਭਗੌੜਾ ਦਲ ਬਣ ਗਿਆ। ਔਰ ਉਹ ਕਹਿੰਦੇ ਕਿ ਸੁਖਬੀਰ ਬਾਦਲ ਜਿੰਨੇ ਮਰਜ਼ੀ ਹੱਥ ਪੈਰ ਮਾਰ ਲਵੇ, ਹੁਣ ਪੰਜਾਬ ਦੇ ਲੋਕ ਲੋਕ ਇਹਨੂੰ ਕਦੇ ਮੂੰਹ ਨਹੀਂ ਲਾਉਣਗੇ, ਕਦੇ ਇਹਨੂੰ ਗੱਦੀ ਨਹੀਂ ਦੇਣਗੇ।
ਅਗਲੀ ਵੱਡੀ ਖਬਰ ਹੈ ਕਿ ਭਾਰਤ ਦੀ ਸੰਸਦ ਦੇ ਵਿੱਚ ਅੱਜ ਰਾਜਾ ਵੜਿੰਗ ਨੇ ਭਰਥੂ ਪਾਇਆ। ਰਾਜਾ ਵੜਿੰਗ ਨੇ ਵੱਡੇ ਸਵਾਲ ਚੁੱਕੇ ਨੇ। ਵੜਿੰਗ ਨੇ ਕਿਹਾ, ਕਹਿੰਦਾ ਵੇਖੋ, ਜਦੋਂ ਦਸ ਸਾਲ ਪਹਿਲਾਂ, ਬਾਰਾਂ ਸਾਲ ਪਹਿਲਾਂ ਗੈਸ ਸਿਲੰਡਰ ਸਾਢੇ ਚਾਰ ਸੌ ਦਾ ਸੀ, ਬੀਜੇਪੀ ਸਿਰ ਤੇ ਅਸਮਾਨ ਚੁੱਕਦੀ ਸੀ, ਰੌਲਾ ਪਾਉਂਦੀ ਸੀ, ਤੇ ਅੱਜ ਬੀਜੇਪੀ ਦੀ ਸਰਕਾਰ ਦੇ ਵਿੱਚ ਉਹੀ ਗੈਸ ਸਿਲੰਡਰ ਸਾਢੇ ਚਾਰ ਸੌ ਤੋਂ ਸਾਢੇ ਬਾਰਾਂ ਸੌ ਦਾ ਹੋ ਗਿਆ। ਉਹਨੇ ਕਿਹਾ, ਕਹਿੰਦਾ ਜਿਹੜੀਆਂ ਕਿਸਾਨਾਂ ਨੂੰ ਚੀਜ਼ਾਂ ਵੀਹ ਗੁਣੇ ਸਸਤੀਆਂ ਮਿਲਦੀਆਂ ਸੀ, ਉਹ ਵੀਹ ਗੁਣਾ ਮਹਿੰਗੀਆਂ ਬੀਜੇਪੀ ਦੇ ਰਾਜ 'ਚ ਹੋ ਗਈਆਂ। ਇਹ ਵੀ ਕਿਹਾ, ਡੀਜ਼ਲ, ਪੈਟਰੋਲ ਤੇ ਬਾਕੀ ਸਭ ਚੀਜ਼ਾਂ ਦੇ ਰੇਟ ਵੀ ਇਹਨਾਂ ਨੇ ਅਸਮਾਨੀ ਚੜ੍ਹਾ ਦਿੱਤੇ ਨੇ। ਗੱਲਾਂ ਬਾਤਾਂ ਦੇ ਨਾਲ ਹੀ ਲੋਕਾਂ ਨੂੰ ਟਰਕਾ ਰਹੇ ਨੇ, ਪਰ ਲੋਕਾਂ ਲਈ ਕੱਖ ਨਹੀਂ ਕਰ ਰਹੇ। ਇਹ ਗੱਲਾਂ ਰਾਜਾ ਵੜਿੰਗ ਨੇ ਪਾਰਲੀਮੈਂਟ ਦੇ ਵਿੱਚ ਆਖੀਆਂ ਨੇ ਔਰ ਬੀਜੇਪੀ ਸਰਕਾਰ ਨੂੰ ਵੱਡੇ ਸਵਾਲ ਪੁੱਛੇ ਨੇ। ਅਗਲੀ ਵੱਡੀ ਖਬਰ ਹੈ, ਅੱਜ ਪਟਿਆਲਾ ਦੇ ਵਿੱਚ ਇੱਕ ਅਦਾਲਤ ਦੇ ਵਿੱਚ ਇੱਕ ਬੰਦਾ ਜੱਜ ਸਾਹਿਬ ਦੇ ਡੈਸਕ ਤੇ ਆਣ ਚੜ੍ਹਿਆ। ਜੱਜ ਸਾਹਿਬ ਦੇ ਡੈਸਕ ਤੇ ਆਣ ਚੜ੍ਹਿਆ, ਸਿਕਿਉਰਿਟੀ ਉੱਥੇ ਘਾਟ ਸੀਗੀ ਤੇ ਉਹ ਬੰਦਾ ਬਾਅਦ ਚ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਉਹ ਬੰਦਾ ਮਾਨਸਿਕ ਤੌਰ ਤੇ ਪਰੇਸ਼ਾਨ ਦੱਸਿਆ ਜਾ ਰਿਹਾ, ਪਰ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਜੱਜ ਦੇ ਉੱਪਰ ਹਮਲਾ ਕਰਨ ਲਈ ਉਹ ਬੰਦਾ ਆਇਆ ਹੋ ਸਕਦਾ ਹੈ। ਹੁਣ ਸੱਚ ਕੀ ਹੈ, ਇਹ ਤਾਂ ਪੜਤਾਲ ਤੋਂ ਬਾਅਦ ਪਤਾ ਲੱਗੇਗਾ, ਪਰ ਅੱਜ ਦੀ ਇਹ ਵੀ ਅਦਾਲਤ ਨਾਲ ਜੁੜੀ ਇੱਕ ਵੱਡੀ ਘਟਨਾ ਸੀ। ਸੋ ਡੱਲੇਵਾਲ ਸਾਹਿਬ ਹੋਰਾਂ ਨੇ ਖਨੌਰੀ ਕਿਸਾਨਾਂ ਨੂੰ ਬੁਲਾਇਆ। ਡੱਲੇਵਾਲ ਸਾਹਿਬ ਹੋਰਾਂ ਦਾ ਟ੍ਰੀਟਮੈਂਟ ਪਿਛਲੇ ਛੇ ਦਿਨ ਤੋਂ ਬੰਦ ਇਸ ਕਰਕੇ ਪਿਆ ਸੀਗਾ ਕਿਉਂਕਿ ਉਹਨਾਂ ਦੀ ਕੋਈ ਨਾੜੀ ਨਹੀਂ ਸੀ ਲੱਭ ਰਹੀ। ਡੱਲੇਵਾਲ ਸਾਹਿਬ ਨੂੰ ਬੋਤਲ ਲਾਉਣ ਦੇ ਲਈ ਡਾਕਟਰ ਲਗਾਤਾਰ ਨਾੜੀ ਲੱਭ ਰਹੇ ਸੀ, ਪਰ ਉਹਨਾਂ ਦੀਆਂ ਨਾੜੀਆਂ ਇੰਨੀਆਂ ਪਿਚਕ ਗਈਆਂ, ਕੋਈ ਨਾੜੀ ਨਹੀਂ ਲੱਭ ਰਹੀ ਸੀ। ਔਰ ਹੁਣ ਅੱਜ ਡੱਲੇਵਾਲ ਹੋਰਾਂ ਨੂੰ ਟ੍ਰਿਪ ਜਿਹੜੀ ਆ, ਬੋਤਲ ਜਿਹੜੀ ਆ, ਉਹ ਡ੍ਰਿਪ ਲੱਗੀ ਹੈ। ਔਰ ਦੂਜੇ ਪਾਸੇ ਵੱਡੀ ਖਬਰ ਆ ਰਹੀ ਹੈ ਕਿ ਸੰਯੁਕਤ ਕਿਸਾਨ ਮੋਰਚਾ ਭਾਰਤ ਜਿਹੜਾ ਵੱਖਰੇ ਤੌਰ ਤੇ ਲੜਾਈ ਲੜ ਰਿਹਾ ਹੈ, ਉਹਦੇ ਨਾਲ ਏਕਤਾ ਦੇ ਲਈ ਸ਼ੰਭੂ ਬਾਰਡਰ ਤੇ ਮੌਜੂਦ ਜਥੇਬੰਦੀਆਂ ਤਾਂ ਆ ਰਹੀਆਂ ਨੇ, ਪਰ ਖਨੌਰੀ ਬਾਰਡਰ ਤੇ ਮੌਜੂਦ ਜਥੇਬੰਦੀਆਂ ਨਹੀਂ ਆ ਰਹੀਆਂ। ਹੁਣ ਇਹਦੇ ਉੱਪਰ ਬਹੁਤ ਵੱਡੇ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ, ਕਿਉਂਕਿ ਹੁਣ ਤੱਕ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਵਾਲੇ ਆਪਣੇ ਆਪ ਨੂੰ ਸਾਂਝੀਆਂ ਜਥੇਬੰਦੀਆਂ ਮੰਨਦੇ ਰਹੇ ਨੇ, ਪਰ ਅੱਜ ਜਿਵੇਂ ਇਹ ਖਬਰ ਆਈ ਹੈ ਕਿ ਖਨੌਰੀ ਬਾਰਡਰ ਵਾਲੇ ਏਕਤਾ ਮੀਟਿੰਗ ਲਈ ਨਹੀਂ ਆ ਰਹੇ, ਸ਼ੰਭੂ ਬਾਰਡਰ ਵਾਲੇ ਆ ਰਹੇ ਨੇ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਬਣ ਗਿਆ ਕਿ ਇੰਜ ਹੋ ਕਿਉਂ ਰਿਹਾ ਹੈ ਤੇ ਇਹਦਾ ਸੱਚ ਕੀ ਹੈ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।